ਪੰਜਾਬ ਦੇ ਵਿੱਚ ਨਵੀਂ ਚੀਜ਼। ਲਓ ਜੀ, ਆਪਾਂ ਵੀ ਬਾਥਰੂਮ ਦੀ ਛੱਤ ਤੇ ਦੁਬਈ ਵਾਲਾ ਜਹਾਜ਼ ਉੱਡਣ ਲਾ ਦਿੱਤਾ। ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕੀ ਚੀਜ਼ ਆ, ਕਿਵੇਂ ਲੱਗਦਾ, ਕਿੱਦਾਂ ਲੱਗਦਾ ਤੇ ਇਹਨੂੰ ਕਹਿੰਦੇ ਕੀ ਨੇ। ਇਹਨੂੰ ਕਹਿੰਦੇ ਨੇ ਪੰਜਾਬ ਦੇ ਵਿੱਚ ਨਵੀਂ ਚੀਜ਼ LED stretch ceiling. ਆਪਾਂ ਦਿਖਾਉਣੇ ਇਹਦੇ ਵਿੱਚ ਕੀ ਕੀ ਕਰਨਾ ਪੈਂਦਾ ਤੇ ਕਿੱਦਾਂ ਇਹਦੀ ਇੰਸਟਾਲੇਸ਼ਨ ਹੁੰਦੀ ਆ। ਚੱਲਦੇ ਆ ਅਸੀਂ ਅੱਜ ਸਾਡੀ ਸਾਈਟ ਸੀਗੀ, ਉਹ ਸੀ ਜਲੰਧਰ ਦੇ ਵਿੱਚ ਭੋਗਪੁਰ ਏਰੀਏ ਦੇ ਵਿੱਚ। ਇਹ ਵੀਰ ਨੇ ਆਪਣੇ ਬਾਥਰੂਮ ਦੇ ਵਿੱਚ LED stretch ceiling ਕਰਵਾਈ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਇੱਕ ਲੱਕੜ ਦਾ ਵੁਡਨ ਦਾ ਫਰੇਮ ਤਿਆਰ ਕਰਵਾ ਕੇ ਦੇਣਾ ਹੁੰਦਾ ਗਾ, ਜਿਹੜੇ ਕਸਟਮਰ ਵੱਲੋਂ ਦਾ ਇੱਦਾਂ ਵੁਡਨ ਦਾ ਲੱਕੜ ਦਾ ਫਰੇਮ ਤਿਆਰ ਕਰਵਾ ਦੇਣਾ ਤੇ ਪੂਰਾ ਹੀ ਉਹਨੂੰ ਪੇਂਟ ਕਰਵਾ ਦੇਣਾ ਵਧੀਆ ਜਿਹੇ ਤਰੀਕੇ ਨਾਲ। ਦੋ ਪੁਆਇੰਟ ਹੁੰਦੇ ਨੇ ਸੈਂਟਰ ਦੇ ਵਿੱਚ ਛੱਡਣੇ ਪੈਂਦੇ ਨੇਗੇ, ਤਾਂ ਜੋ ਜਿਹੜੀ ਆਪਾਂ ਇਹਦੇ 'ਚ LED ਲਾਉਣੇ ਹੁੰਦੇ ਆ, ਉਹਨੂੰ ਲਾਈਟਿੰਗ ਦੇਣੀ ਹੁੰਦੀ ਹੈਗੀ। ਤੇ ਜਿਹੜੇ ਪੁਆਇੰਟ ਤੋਂ ਦੇਖ ਸਕਦੇ ਹੋ, ਜਿਹੜੇ ਪੁਆਇੰਟ ਤੋਂ ਚਲਾਉਣਾ ਗਾ, ਉਸੇ ਹੀ ਪੁਆਇੰਟ ਤੋਂ ਉਹ ਤਾਰ ਛੱਡਣੀ ਚਾਹੀਦੀ ਹੈ। ਲਓ ਜੀ, ਆਪਾਂ ਇਹਦੇ 'ਚ ਪੂਰੀਆਂ LED ਲਾਵਾਂਗੇ। LED ਇੰਨੀਆਂ ਹੁੰਦੀਆਂ ਨੇ ਕਿ ਚਾਨਣ ਇੰਨਾ ਹੁੰਦਾ ਕਿ ਆਪਾਂ ਨੂੰ ਕੋਈ ਹੋਰ ਚੀਜ਼ ਲਾਉਣ ਦੀ ਲੋੜ ਹੀ ਨਹੀਂ ਹੈਗੀ, ਚਾਨਣ ਇੰਨਾ ਹੋ ਜਾਂਦਾ ਗਾ। ਰਾਤ ਨੂੰ ਵੀ ਜੇ ਲਾਈਟ ਚਲਾਵਾਂਗੇ, ਐਂ ਲੱਗੂਗਾ ਵੀ ਦਿਨ ਵਿੱਚ ਖੜ੍ਹੇ ਆਂਗੇ। ਸਾਡਾ ਜਿਹੜਾ ਸੀ LED ਦੀ ਸਿਸਟਮ ਸੀਗਾ, ਪੂਰਾ ਲੱਗ ਚੁੱਕਿਆ, ਦੇਖ ਸਕਦੇ ਪੂਰੇ ਕਨੈਕਸ਼ਨ ਹੋ ਗਏ ਨੇ। ਅਸੀਂ LEDਆਂ ਲਾ ਦਿੱਤੀਆਂ ਨੇ ਕਿ ਜਿੰਨੀਆਂ ਲਾਉਣੀਆਂ ਸੀਗੀ, ਤੇ ਹੁਣ ਇਹਨਾਂ ਦਾ ਅਸੀਂ ਕਨੈਕਸ਼ਨ ਕਰਨਾ ਗਾ। ਤੇ ਕਨੈਕਸ਼ਨ ਕਰਨ ਤੋਂ ਬਾਅਦ ਜਦੋਂ ਇਹ ਚੱਲਣਗੀਆਂ, ਇੱਦਾਂ ਲੱਗੂ ਜਿਵੇਂ ਕਿ ਜੁਗਨੂ ਚੱਲਦਾ, ਤਿਤਲੀ ਚੱਲਦੀ ਹੁੰਦੀ ਹੈ, ਜਿੱਦਾਂ ਤਿਤਲੀ ਨਹੀਂ ਹੁੰਦੀ, ਉਹਦੇ ਵਾਂਗ ਲੱਗਣਗੀਆਂ। ਲਓ ਜੀ, ਸਾਡਾ ਪੂਰਾ ਸਟਰਕਚਰ ਵੀ ਤਿਆਰ ਸੀ, ਅਸੀਂ LEDਆਂ ਵੀ ਲਾ ਦਿੱਤੀਆਂ, ਪੂਰਾ ਮਟੀਰੀਅਲ ਆਪਣਾ ਹੁੰਦਾ ਫਿਟਿੰਗ ਤੱਕ। ਤੇ ਜਦੋਂ ਪੂਰੀ ਫਿਟਿੰਗ ਹੋ ਜਾਂਦੀ ਹੈ, ਇਸ ਤੋਂ ਬਾਅਦ ਜਿਹੜਾ ਉੱਡਣ ਵਾਲਾ ਜਹਾਜ਼ ਹੈ, ਜਿਹੜਾ ਤੁਸੀਂ ਲਾਸਟ ਦੇ ਵਿੱਚ ਦੇਖਿਆ ਸੀ, ਉਹ ਚੀਜ਼ ਦੇਖੋ, ਉਹਦੇ ਨਾਲ ਇਹਦੀ ਚਮਕ ਬਣਨੀ ਹੈ। ਪਹਿਲਾਂ ਆਉਂਦੀ ਹੈ POP, ਫਿਰ ਆਉਂਦੀ ਹੈ ਸੀਲਿੰਗ, ਫਿਰ ਆਉਂਦੀ ਆ LED stretch ceiling. ਦੇਖ ਸਕਦੇ ਹੋ, ਐਂ ਲੱਗਦਾ ਜਿਵੇਂ ਤਿਤਲੀਆਂ ਹੁੰਦੀਆਂ ਨੇ, ਪੂਰੀ ਚਾਨਣ ਹੋ ਗਿਆ ਨਾ। ਤੇ ਇਸ ਤੋਂ ਬਾਅਦ ਸਾਡਾ ਜਿਹੜਾ ਹੁਣ ਸੈਟਅਪ ਹੈਗਾ, ਉਹ ਹੈਗਾ ਹੁਣ ਫੈਬਰਿਕ ਦਾ, ਜਿਹੜੀ ਕਿ ਇਹਦੇ ਨੀਚੇ ਜਹਾਜ਼ ਲੱਗਣਾ। ਅਗਰ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਜਿੰਨਾ ਹੁੰਦਾ ਵੱਧ ਤੋਂ ਸ਼ੇਅਰ ਕਰੋ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਜ਼ਰੂਰ ਕਰ ਦਿਓ। ਲਓ ਜੀ, ਆਪਾਂ ਹੁਣ ਦਿਖਾਉਣ ਲੱਗਿਆ ਤੁਹਾਨੂੰ ਅਲਾਦੀਨ ਦਾ ਚਿਰਾਗ ਜਹਾਜ਼ ਦਿਖਾਉਣ ਲੱਗਿਆ ਹੁਣ। ਦੇਖ ਸਕਦੇ ਹੋ, ਇਹ ਆ ਫੈਬਰਿਕ ਸਟਿਚੇਬਲ ਹੁੰਦੀ ਹੈਗੀ, ਜਹਾਜ਼ ਹੈਗਾ, ਇਹਦੇ ਉੱਤੇ ਪ੍ਰਿੰਟ ਕੀਤਾ ਗਿਆ ਹੈਗਾ। ਤੇ ਜਦੋਂ ਇਹਨੂੰ ਲਾਉਣੇ ਹੈਗਾ ਤਾਂ ਆਂਢ ਗੁਆਂਢ ਦੇ ਪੁੱਛਦੇ ਨੇ ਵੀ ਇਹ ਚੀਜ਼ ਕਿੱਥੋਂ ਲਗਵਾਈ ਜੀ। ਲਓ ਜੀ, ਅਸੀਂ ਕਰ ਦਿੱਤਾ ਨਾ ਉੱਪਰ ਫਿੱਟ, ਪੂਰਾ ਫਿਟਿੰਗ ਹੋ ਚੁੱਕੀ ਹੈ ਸਾਡੇ LED stretch ceiling ਦੀ, ਦੇਖ ਸਕਦੇ ਹੋਗੇ। ਤੇ ਨਾਲ ਨਾਲ ਸਾਡਾ ਜਿਹੜਾ ਮਕੈਨਿਕ ਆ, ਉਹ ਕਰ ਰਿਹਾ ਹੈਗਾ ਤੇ ਨਾਲ ਨਾਲ ਫਿਟਿੰਗ ਕਰ ਰਿਹਾ ਹੈਗਾ। ਤੇ ਜਦੋਂ ਐ ਪੂਰਾ ਫਿੱਟ ਹੋ ਜਾਊਗਾ, ਇੱਦਾਂ ਲੱਗੂਗਾ ਵੀ ਸੱਚੀ ਬੱਦਲਾਂ ਦੇ ਵਿੱਚ ਇਹ ਜਹਾਜ਼ ਉੱਡ ਰਿਹਾ ਹੈਗਾ। ਅਗਰ ਤੁਸੀਂ ਵੀ ਆਪਣੇ ਘਰ, ਡਰਾਇੰਗ ਰੂਮ ਜਾਂ ਕਿਸੇ ਵੀ ਏਰੀਏ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਨੀਚੇ ਮੈਂ ਆਪਣਾ ਨੰਬਰ ਚਲਾਊਂਗਾ, ਤੁਸੀਂ ਉਸ ਨੰਬਰ 'ਤੇ ਸੰਪਰਕ ਕਰਕੇ ਤੇ ਮੈਨੂੰ WhatsApp 'ਤੇ ਇਨਫੋਰਮੇਸ਼ਨ ਲੈ ਸਕਦੇ ਹੋ। ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿੱਥੇ ਵੀ ਚਾਹੋ ਉੱਥੇ ਹੋ ਸਕਦਾ ਗਾ। ਤੇ ਅੱਜ ਹੀ ਕਰਵਾਉਣ ਲਈ ਮੈਨੂੰ ਨੀਚੇ ਤੇ ਸੰਪਰਕ ਕਰੋ। ਦੇਖ ਸਕਦੇ ਹੋ ਕਿ ਐਮੀਰੇਟਸ ਦਾ ਜਹਾਜ਼ ਹੈ ਜਿਹੜਾ ਕਿ ਦੁਬਈ ਵਾਲਾ, ਆਪਾਂ ਅੱਜ ਦੁਬਈ ਵਾਲਾ ਜਹਾਜ਼ ਹੈ ਜਿਹੜਾ ਉਹ ਬੱਦਲਾਂ ਦੇ ਵਿੱਚ ਉੱਡਣ ਲਾ ਦਿੱਤਾ ਜੀ।
ਇਹਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਵੁਡਨ ਦਾ ਫਰੇਮ ਤਿਆਰ ਕਰਵਾਉਣਾ ਹੁੰਦਾ, ਫਿਰ ਉਸ ਤੋਂ ਬਾਅਦ ਹੁੰਦਾ ਗਾ ਇਸ ਦੇ ਵਿੱਚ ਜਿਹੜੀ ਲਾਈਟਿੰਗ ਲੱਗਦੀ ਹੈਗੀ, ਫਿਰ ਇਸ ਤੋਂ ਬਾਅਦ ਇਹਦੇ ਵਿੱਚ ਲੱਗਦਾ ਗਾ ਜੀ ਆਪਣੀ ਪ੍ਰੋਫਾਈਲ ਲੱਗਦੀ ਹੈ ਸਾਈਡਾਂ ਤੇ ਚਾਰੇ ਪਾਸੇ, ਫਿਰ ਇਸ ਤੋਂ ਬਾਅਦ ਇਸ ਫੈਬਰਿਕ ਦੀ ਇੰਸਟਾਲੇਸ਼ਨ ਹੁੰਦੀ ਹੈਗੀ। ਜਿੱਦਾਂ ਦਾ ਵੀ ਡਿਜ਼ਾਈਨ ਚਾਹੋ, ਜਿੱਦਾਂ ਦਾ ਵੀ ਡਿਜ਼ਾਈਨ ਚਾਹੁੰਦੇ ਹੋ, ਉੱਦਾਂ ਦਾ ਹੋ ਜਾਊਗਾ। ਅਗਰ ਤੁਸੀਂ ਮੇਰੇ ਚੈਨਲ ਤੇ ਆਏ ਤੇ ਵੀਡੀਓ ਅਗਰ ਪੂਰੀ ਦੇਖੀ ਹੈਗੀ ਤਾਂ ਮੇਰੀਆਂ ਹੋਰ ਵੀ ਵੀਡੀਓ ਨੇ, ਡਿਜ਼ਾਈਨ ਨੇ ਕਿ ਤੁਹਾਨੂੰ ਉੱਥੇ ਮਿਲ ਜਾਣਗੇ, ਤੁਸੀਂ ਚੈੱਕ ਕਰਕੇ ਡਿਜ਼ਾਈਨ ਕਰਵਾ ਸਕਦੇ ਹੋਗੇ। ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਆਈਕਨ ਵਾਲਾ ਬਟਨ ਜ਼ਰੂਰ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਜਿਹੜੀਆਂ ਨਵੀਆਂ ਵੀਡੀਓ ਨੇ ਉਹਦੀ ਇਨਫੋਰਮੇਸ਼ਨ ਮਿਲਦੀ ਰਹੇ। ਤੇ ਜਾਂਦੇ ਜਾਂਦੇ ਜਿਹੜਾ ਹੋਰ ਵੀ ਆ ਮੇਰੇ ਪੇਜ ਤੇ ਵੀਡੀਓ ਨੇ, ਉਹਨਾਂ ਨੂੰ ਵੀ ਜ਼ਰੂਰ ਲਾਈਕ, ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰ ਦਿਓ ਜੀ। ਜਿੰਨਾ ਹੁੰਦਾ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਪੰਜਾਬ ਦੇ ਵਿੱਚ ਇਹਨੂੰ ਕਿਹਾ ਜਾਂਦਾ ਗਾ LED stretch ceiling, ਜਿਹੜੀ ਕਿ ਨਵੀਂ ਆਈ ਹੈਗੀ। ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਨੀਚੇ ਨੰਬਰ ਚੱਲ ਰਿਹਾ, ਉੱਥੇ ਜਾ ਕੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋਗੇ।